ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਫਸਲ ਵਿੱਚ ਜੇਕਰ ਲੋਹੇ ਤੱਤ ਦੀ ਘਾਟ ਆ ਜਾਂਦੀ ਹੈ ਤਾਂ ਆਪਾਂ ਉਹਦੇ ਲਈ ਕਿਹੜੀਆਂ ਖਾਦਾਂ ਵਰਤਣੀਆਂ ਨੇ, ਕਿੰਨੀ ਮਾਤਰਾ ਦੇ ਵਿੱਚ ਵਰਤਣੀਆਂ ਨੇ ਅਤੇ ਆਪਾਂ ਕਦੋਂ ਪਾ ਸਕਦੇ ਹਾਂ, ਪੂਰੀ ਗੱਲਬਾਤ ਵੀਡੀਓ 'ਚ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਆਪਾਂ ਜਿੰਕ ਦੀ ਗੱਲ ਕਰੀਏ ਤਾਂ ਜਿੰਕ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਪਾਉਣਾ ਅਤੇ ਕਿੰਨੀ ਮਾਤਰਾ 'ਚ ਪਾਉਣਾ ਚਾਹੀਦਾ ਅਤੇ ਕਿਹੜੀਆਂ ਨਿਸ਼ਾਨੀਆਂ ਨੇ, ਸਾਰੀ ਆਪਾਂ ਗੱਲਬਾਤ ਕਰ ਦਿੱਤੀ ਆ। ਦੁਬਾਰਾ ਫੇਰ ਆਪਾਂ ਇੱਕ ਵਾਰ ਸ਼ੋਰਟ ਦੇ ਵਿੱਚ ਦੱਸ ਦਿੰਦੇ ਹਾਂ। ਜਿਵੇਂ ਕਿ ਜੇ ਜਿੰਕ ਦੀ ਘਾਟ ਆਪਾਂ ਨੂੰ ਖੇਤ ਦੇ ਵਿੱਚ ਪਤਾ ਲੱਗਦਾ ਵੀ ਆਉਂਦੀ ਆ, ਤਾਂ ਉਹਦੇ ਨਾਲ ਝੋਨੇ ਦੇ ਪੱਤੇ ਬਰਾਊਨ ਰੰਗ ਦੇ ਜੰਗਾਲੇ ਜਿਹੇ ਪੱਤੇ ਹੋ ਜਾਂਦੇ ਨੇ, ਜਿਵੇਂ ਜਰਜੀ ਲੱਗ ਜਾਂਦੀ ਆ, ਇਸ ਤਰ੍ਹਾਂ ਹੋ ਜਾਂਦੇ ਨੇ। ਤਾਂ ਆਪਾਂ ਜਿੰਕ ਉਹਦੇ ਵਿੱਚ ਜੇਕਰ 21% ਵਾਲਾ ਤਾਂ ਆਪਾਂ ਉਹ 10 ਤੋਂ ਲੈ ਕੇ 12 ਕਿੱਲੋ ਪਾ ਸਕਦੇ ਹਾਂ ਅਤੇ ਜੇ 33% ਵਾਲਾ ਤਾਂ ਆਪਾਂ ਉਹ 8 ਜਾਂ 7 ਕਿੱਲੋ ਵੀ ਪਾ ਸਕਦੇ ਹਾਂ। ਯੂਰੀਏ 'ਚ ਰਲਾ ਕੇ ਜਾਂ ਮਿੱਟੀ ਦੇ ਵਿੱਚ ਵੀ ਸਿੱਟ ਸਕਦੇ ਹਾਂ ਪਰ ਰਲਾ ਕੇ। ਪਰ ਹੁਣ ਆਪਾਂ ਮੇਨ ਗੱਲ ਕਰਨੀ ਆ ਲੋਹੇ ਦੇ ਤੱਤ ਦੀ ਘਾਟ ਦੀ, ਤਾਂ ਇਹਦੀਆਂ ਆਪਾਂ ਨੂੰ ਨਿਸ਼ਾਨੀਆਂ ਕੀ ਦੇਖਣੀਆਂ ਚਾਹੀਦੀਆਂ ਨੇ। ਜੇਕਰ ਆਪਣੇ ਝੋਨੇ ਦੇ ਪੱਤੇ ਪੀਲੇ ਰੰਗ ਦੇ ਹੋਣ ਲੱਗ ਜਾਂਦੇ ਨੇ ਜਾਂ ਫਿਰ ਹੌਲੀ ਹੌਲੀ ਬੂਟਾ ਸਾਰਾ ਪੀਲਾ ਹੋਣ ਲੱਗ ਜਾਂਦਾ ਝੋਨੇ ਦਾ, ਤਾਂ ਉੱਥੇ ਲੋਹੇ ਤੱਤ ਦੀ ਘਾਟ ਆ ਜਿਹੜੀ ਉਹ ਪੈ ਜਾਂਦੀ ਆ ਝੋਨੇ ਦੀ ਫਸਲ ਨੂੰ। ਇਹ ਜ਼ਿਆਦਾਤਰ ਰੇਤਲੀਆਂ ਜ਼ਮੀਨਾਂ ਜਾਂ ਫਿਰ ਜਿੱਥੋਂ ਮਿੱਟੀ ਚੱਕੀ ਹੁੰਦੀ ਆ ਅਤੇ ਜਾਂ ਫਿਰ ਜਿੱਥੇ ਪਾਣੀ ਨਹੀਂ ਪੂਰਾ ਹੁੰਦਾ, ਉਹਨਾਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਜਾਂਦੀ ਆਪਾਂ ਨੂੰ, ਅਤੇ ਜਾਂ ਫਿਰ ਜਿੱਥੇ ਪਾਣੀ ਮਾੜਾ ਹੁੰਦਾ ਉੱਥੇ ਵੀ ਥੋੜ੍ਹੀ ਥੋੜ੍ਹੀ ਜਿਹੀ ਦਿਖਾਈ ਦੇਣ ਲੱਗ ਜਾਂਦੀ ਹੈ ਘਾਟ ਇਹ। ਅਤੇ ਹੁਣ ਆਪਾਂ ਖਾਦ ਦੀ ਗੱਲ ਕਰੀਏ ਵੀ ਕਿਵੇਂ ਪਾਉਣੀ ਆ। ਇਹ ਆਪਾਂ ਨਾ ਤਾਂ ਮਿੱਟੀ ਦੇ ਵਿੱਚ ਕੋਈ ਰਲਾ ਸਕਦੇ ਹਾਂ ਇਹਨੂੰ ਅਤੇ ਨਾ ਆਪਾਂ ਯੂਰੀਏ ਦੇ ਵਿੱਚ ਰਲਾ ਸਕਦੇ ਹਾਂ ਅਤੇ ਨਾ ਹੀ ਆਪਾਂ ਉੱਦਾਂ ਕੋਈ ਛਿੱਟਾ ਦੇ ਸਕਦੇ ਹਾਂ ਇਹਦਾ ਝੋਨੇ ਦੇ ਵਿੱਚ ਸਿੱਧਾ, ਜਿਵੇਂ ਜਿੰਕ ਪਾਉਣੇ ਹੁੰਦੇ ਹਾਂ। ਇਹਦੀ ਸਿਰਫ ਆਪਾਂ ਸਪਰੇਅ ਕਰ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਖਾਦ ਦੀ ਵੀ ਕਿਹੜੀ ਖਾਦ ਪਾਉਣੀ ਆ, ਤਾਂ ਆਪਾਂ ਫੈਰਸ ਸਲਫੇਟ ਆਉਂਦਾ ਗਾ 19% ਵਾਲਾ ਸਾਲਟ, ਇਹਦੇ ਵਿੱਚ ਆਪਾਂ ਲੋਹੇ ਦੀ ਘਾਟ ਦੇ ਲਈ ਵਰਤ ਸਕਦੇ ਹਾਂ। ਉਹਦਾ ਆਪਾਂ ਸਿਰਫ ਘੋਲ ਬਣਾ ਕੇ 100 ਲੀਟਰ ਪਾਣੀ ਦਾ ਪਾ ਕੇ ਇੱਕ ਢੋਲੀ ਦੇ ਵਿੱਚ, ਉਹਦੇ ਵਿੱਚ ਆਪਾਂ 1 ਕਿਲੋਗ੍ਰਾਮ ਇੱਕ ਕਿੱਲੇ ਦੀ ਛਿੜਕ ਦੇਣੀ ਆ ਇਹ, ਜਿਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ ਗਾ। ਵੈਸੇ ਤਾਂ ਆਪਾਂ ਨੂੰ ਇਹ ਜੇ ਮਿੱਟੀ ਟੈਸਟ ਕਰਵਾ ਕੇ ਆਪਾਂ ਫੇਰ ਪਾਈਏ ਤਾਂ ਬਹੁਤ ਵਧੀਆ ਨਤੀਜੇ ਮਿਲਦੇ ਨੇ, ਜਿਹਦੇ ਨਾਲ ਆਪਣੀ ਫਸਲ ਦਾ ਝਾੜ ਵੀ ਦੁੱਗਣਾ ਚੌਗੁਣਾ ਨਿਕਲਦਾ ਗਾ। ਆਪਾਂ ਨੂੰ ਹਰ ਇੱਕ ਸਾਲ ਮਿੱਟੀ ਜ਼ਰੂਰ ਟੈਸਟ ਕਰਾਉਣੀ ਚਾਹੀਦੀ ਆਪਣੀ ਜ਼ਮੀਨ ਦੀ। ਜੇਕਰ ਆਪਾਂ ਇਹਨਾਂ ਖਾਦਾਂ ਦੇ ਉੱਪਰ ਵੀ ਨਹੀਂ ਖਰਚਾ ਕਰਨਾ ਤਾਂ ਆਪਾਂ ਸਸਤਾ ਤਰੀਕਾ ਤੁਹਾਨੂੰ ਦੱਸਦੇ ਹਾਂ। ਆਪਾਂ ਕੀ ਕਰਨਾ, 1 ਕਿਲੋ ਦਾ ਜਿੰਕ ਲੈ ਲੈਣਾ ਅਤੇ ਆਪਾਂ ਇਹਦੇ ਨਾਲ ਕਿੱਲੋ 1.5 ਕਿੱਲੋ ਯੂਰੀਆ ਲੈ ਲੈਣਾ ਅਤੇ ਨਾਲ ਹੀ ਆਪਾਂ ਅੱਧਾ ਕਿੱਲੋ ਲੈ ਲੈਣੀ ਆ ਕਲੀ, ਜਿਹੜੀ ਚੂਨੇ ਵਾਲੀ ਆਪਾਂ ਕਹਿ ਦਿੰਦੇ ਹਾਂ ਡਲਿਆਂ ਵਾਲੀ ਕਲੀ, ਉਹ ਲੈ ਲੈਣੀ ਆ। ਉਹਦਾ ਆਪਾਂ ਪਾਣੀ ਦਾ ਘੋਲ ਬਣਾ ਕੇ ਰੱਖ ਦੇਣਾ ਅਤੇ ਸਵੇਰੇ ਜਦੋਂ ਉਹਦਾ ਪਾਣੀ ਨਿੱਤਰ ਕੇ ਉੱਪਰ ਆ ਜੇ, ਉਹ ਸਿਰਫ ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇਹਦੀ ਦਵਾਈ ਆ ਜਿਹੜੀ ਉਹ ਛਿੜਕ ਸਕਦੇ ਆਂਗੇ।
ਉਹ ਵੀ ਆਪਾਂ ਸਵੇਰੇ ਜਾਂ ਸ਼ਾਮ ਦੇ ਟਾਈਮ ਛਿੜਕਣੀ ਹੁੰਦੀ ਆ। ਇਹਦਾ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ, ਕਿਉਂਕਿ ਦਿਨੇ ਧੁੱਪ ਦੇ ਕਾਰਨ ਇਹਦਾ ਅਸਰ ਆਪਾਂ ਨੂੰ ਘੱਟ ਦੇਖਣ ਨੂੰ ਮਿਲਦਾ। ਵੈਸੇ ਤਾਂ ਬਾਈ ਜਿਵੇਂ ਹੁਣ ਮੌਸਮ ਠੰਡਾ ਚੱਲੀ ਜਾਂਦਾ, ਇੱਕ ਦੋ ਦਿਨ ਛੱਡ ਕੇ ਬਾਰਿਸ਼ ਹੋ ਜਾਂਦੀ ਆ, ਝੋਨੇ ਨੂੰ ਬਾਹਲੀਆਂ ਖਾਦਾਂ ਦੀ ਪਾਉਣ ਦੀ ਲੋੜ ਨਹੀਂ, ਆਪਾਂ ਰੀਸੋ ਰੀਸ ਨਾ ਪਾਇਆ ਕਰੀਏ, ਕਿਉਂਕਿ ਇਹ ਟਾਈਮ 'ਤੇ ਆ ਕੇ ਤਾਂ ਝੋਨਾ ਯੂਰੀਆ ਵੀ ਬਹੁਤ ਘਟਾ ਜਾਂਦਾ ਠੰਡ ਦੇ ਮੌਸਮ ਦੇ ਵਿੱਚ। ਜੇਕਰ ਗਰਮੈਸ਼ ਜ਼ਿਆਦਾ ਪੈਂਦੀ ਆ ਤਾਂ ਆਪਾਂ ਨੂੰ ਲੋੜ ਪੈਂਦੀ ਆ ਇਹਨਾਂ ਖਾਦਾਂ ਦੀ। ਐਵੇਂ ਵਾਧੂ ਫਾਲਤੂ ਆਪਾਂ ਖਰਚਾ ਨਾ ਕਰਿਆ ਕਰੀਏ, ਲੋੜ ਅਨੁਸਾਰ ਹੀ ਆਪਾਂ ਪਾਇਆ ਕਰੀਏ। ਜੇਕਰ ਆਪਾਂ ਵਾਧੂ ਖਾਦਾਂ ਪਾ ਦਿੰਦੇ ਆਂਗੇ ਝੋਨੇ ਦੇ ਵਿੱਚ, ਤਰ੍ਹਾਂ ਤਰ੍ਹਾਂ ਦੀਆਂ ਲਿਆ ਕੇ ਪਾ ਦਿੰਦੇ ਹਾਂ ਘਾਟਾਂ ਤੋਂ ਵੀ ਜਾਂ ਕਿਸੇ ਵੀ ਤਰ੍ਹਾਂ ਦੀ, ਤਾਂ ਆਪਣਾ ਨੁਕਸਾਨ ਹੁੰਦਾ, ਉਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ ਗਾ, ਕਿਉਂਕਿ ਜ਼ਿਆਦਾ ਖਾਦ ਪਾਉਣੀ ਵੀ ਮਾੜੀ ਹੁੰਦੀ ਹੈ ਝੋਨੇ ਨੂੰ। ਬਾਕੀ ਆਪਾਂ ਅਗਲੀ ਵੀਡੀਓ ਦੇ ਵਿੱਚ ਬਾਸਮਤੀ ਦੇ ਉੱਪਰ ਜਿਹੜੇ ਝੰਡਾ ਰੋਗ ਦੀ ਸਮੱਸਿਆ ਦਾ ਹੱਲ ਆ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਉਹਦੇ ਬਾਰੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੇ ਚੰਗੀ ਲੱਗੀ।